ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੁਜੀ ਸਾਹਿਬ ਵਿਆਖਿਆ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਪਾਤਸ਼ਾਹੀ ਪਹਿਲੀ, ਪਉੜੀ ਪੰਜਵੀਂ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਬਿਸਰ ਨ ਜਾਈ। ਸਾਰੇ ਜੀਵਾਂ ਦਾ ਇੱਕ ਦਾਤਾਰ ਹੈ, ਉਹ ਮੈਨੂੰ ਕਦੇ ਵੀ ਭੁੱਲੇ ਨਾ। ਤੀਰਥ ਨਾਵਾਂ ਜੇ ਤਿਸ ਭਾਵਾਂ, ਬਿਨ ਭਾਣੇ ਕੀ ਨਾਈ ਕਰੀ। ਜੇਕਰ ਉਸ ਨੂੰ ਮੈਂ ਚੰਗਾ ਲੱਗ ਜਾਵਾਂ, ਇਹੀ ਮੇਰੇ ਲਈ ਤੀਰਥ ਅਸਥਾਨ ਹੈ ਤੇ ਇਹ ਮੇਰੇ ਲਈ ਇਸ਼ਨਾਨ ਹੈ। ਉਸ ਨੂੰ ਚੰਗਾ ਨਾ ਲੱਗਾ, ਫਿਰ ਮੇਰੇ ਇਸ਼ਨਾਨ ਕੀਤੇ ਦਾ ਕੀ ਫਾਇਦਾ ਹੈ? ਜੇਤੀ ਸਿਰਠ ਉਪਾਈ ਵੇਖਾਂ, ਬਿਨ ਕਰਮਾ ਕੀ ਮਿਲ ਲਈ। ਜਿਹੜੇ ਜੀਵ ਉਸਨੇ ਸਾਜੇ ਹਨ, ਜਿਨ੍ਹਾਂ ਨੂੰ ਮੈਂ ਤੱਕਦਾ ਹਾਂ, ਉਹਨਾਂ ਨੂੰ ਚੰਗੇ ਕਰਮਾਂ ਵਜੋਂ ਕੀ ਮਿਲਦਾ ਹੈ ਤੇ ਕੀ ਲੈ ਜਾਂਦੇ ਹਨ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਮਨ ਅੰਦਰ ਹੀਰੇ ਜਵਾਹਰ ਲਾਲ ਹਨ, ਜੇਕਰ ਤੂੰ ਗੁਰੂ ਦੀ ਇੱਕ ਵੀ ਸਿੱਖਿਆ ਸਰਵਣ ਕਰਕੇ ਉਸ 'ਤੇ ਅਮਲ ਕਰੇ। ਗੁਰਾ ਇੱਕ ਦੇਹਿ ਬੁਝਾਈ। ਮੈਨੂੰ ਗੁਰੂ ਨੇ ਇਹ ਗੱਲ ਸਮਝਾ ਦਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।